Gurdwara Kartarpur Sahib ਦੇ ਲਾਂਘੇ ਨੂੰ ਲੈ ਕੇ ਅੱਜ ਉਦੋਂ ਇੱਕ ਹੋਰ ਚੰਗੀ ਖਬਰ ਸਾਹਮਣੇ ਆਈ ਹੈ, ਜਦੋਂ ਡੇਰਾ ਬਾਬਾ ਨਾਨਕ ਦੇ ਕਿਸਾਨ ਲੱਖਾ ਸਿੰਘ ਵੱਲੋਂ ਆਪਣੀ ਸੋਲਾਂ ਏਕੜ ਜ਼ਮੀਨ ਲਾਂਘੇ ਦਾ ਕੰਮ ਸ਼ੁਰੂ ਕਰਨ ਲਈ ਪੰਜਾਬ ਸਰਕਾਰ ਤੇ ਲੈਂਡ ਪੋਰਟ ਅਥਾਰਟੀ ਨੂੰ ਬਿਨਾਂ ਕਿਸੇ ਸ਼ਰਤ ਤੇ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਅੱਜ ਡੇਰਾ ਬਾਬਾ ਨਾਨਕ ਦੇ ਅੰਤਰਰਾਸ਼ਟਰੀ ਸਰਹੱਦ ਨੇੜੇ ਲਾਂਘੇ ਲਈ ਰਸਮੀ ਤੌਰ ਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਡੇਰਾ ਬਾਬਾ ਨਾਨਕ ਵਾਲੇ ਪਾਸੇ ਬਣਨ ਵਾਲੀ ਆਈ ਸੀ ਪੀ ਲਈ ਪ੍ਰਸ਼ਾਸਨ ਨੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਮੌਜੂਦਗੀ 'ਚ ਇਹ ਕੰਮ ਸ਼ੁਰੂ ਕਰਵਾਇਆ ਹੈ ਅਤੇ ਜੇਸੀਬੀ ਲਗਵਾ ਕੇ ਕਿਸਾਨ ਲੱਖਾ ਸਿੰਘ ਦੀ ਜ਼ਮੀਨ ਨੂੰ ਪੁੱਟਣਾ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮੌਕੇ ਕਿਸਾਨ ਲੱਖਾ ਸਿੰਘ ਅਤੇ ਉਸਦੇ ਪੁੱਤਰ ਗੁਰਬਖਸ਼ ਸਿੰਘ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਆਪਣੀ ਜ਼ਮੀਨ ਸਰਕਾਰ ਨੂੰ ਬਿਨਾਂ ਕਿਸੇ ਸ਼ਰਤ ਦੇ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਖੁਸ਼ਕਿਸਮਤ ਹਨ ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲਾਂਘੇ ਲਈ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਤੇ ਕਿਸੇ ਵੀ ਕਿਸਮ ਦਾ ਕੋਈ ਵੀ ਦਬਾਅ ਨਹੀਂ ਹੈ।
ਮੇਰਾ ਗੁਰਬਖਸ਼ ਸਿੰਘ ਨਾਂ ਜੀ, ਪਿੰਡ ਪੱਖੋ ਕਟਾਲੀ ਸਾਹਿਬ।
ਆਪਣੀ ਜ਼ਮੀਨ ਤੁਸੀਂ ਅੱਜ ਕੋਰੀਡੋਰ ਵਾਸਤੇ ਦਿੱਤੀ ਹੈ, ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਦੋ ਸੌ ਕੁਛ ਅਰਦਾਸਾਂ ਹੋ ਗਈਆਂ ਨੇ ਕਰਦਿਆਂ ਨੂੰ, ਤੇ ਜਿਹੜਾ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪਹਿਲਾ ਮੌਕਾ ਮਿਲਿਆ ਵਾ ਕਿ ਸਾਡੇ ਥਰੂ ਜਿਹੜਾ ਕੰਮ ਇਹ ਚਾਲੂ ਹੋਇਆ ਜੀ।
ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਇਹ- ਇਹਦੇ ਵਿੱਚ ਅਹ, ਦਬਾਅ ਤੇ ਨਹੀਂ ਜਾਂ ਕੋਈ
ਕੋਈ ਦਬਾਅ ਨਹੀਂ, ਕੋਈ ਡਾਊਟ ਨਹੀਂ ਹੈ, ਆਪਣੀ ਖੁਸ਼ੀ ਦੇ ਨਾਲ ਸਭ ਕੁਝ ਕਰ ਰਹੇ ਹਾਂ ਜੀ। ਜੋ ਪਰਮਾਤਮਾ ਕਰੇਗਾ ਵੱਧ ਤੋਂ ਵੱਧ ਵਧੀਆ ਕਰੇਗਾ।
ਹੋਰ ਕਿਸਾਨਾਂ ਨੂੰ, ਬਾਕੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹੋ ਕੁਝ?
ਮੈਂ ਬਾਕੀ ਕਿਸਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਇੰਨੇ ਚਿਰ ਦੀਆਂ ਅਰਦਾਸਾਂ ਕਰ ਰਹੇ ਆ ਤਾਂ ਉਹਨੂੰ ਜੇ ਬੂਰ ਪੈ ਰਿਹਾ ਤੇ ਇਹਦੇ ਵਿੱਚ ਕੋਈ ਅੜਚਨ ਨਾ ਖੜੀ ਕਰੇ, ਪ੍ਰੇਮ ਭਾਵ ਦੇ ਨਾਲ ਸਾਰਾ ਸਾਰੇ ਸਹਿਯੋਗ ਦੇਣ ਤੇ ਜਿਹੜਾ ਵੀ ਕੰਮ ਕੰਪਲੀਟ ਹੋ ਸਕੇ ਤਾਂ ਆਪਾਂ ਕਰਤਾਰਪੁਰ ਲਾਂਘੇ ਦੇ ਦਰਸ਼ਨ ਕਰ ਸਕੀਏ ਤੇ ਸਾਰੀ ਸੰਗਤ ਕਰ ਸਕੇ।
ਧੰਨਵਾਦ ਜੀ।
ਲੱਖਾ ਸਿੰਘ।
ਤੇ ਕਿੰਨੀ ਜ਼ਮੀਨ ਤੁਹਾਡੀ?
ਸਾਢੇ ਸੋਲਾਂ ਕਿੱਲੇ।
ਸਾਢੇ ਸੋਲਾਂ ਕਿੱਲੇ। ਸਰਕਾਰ ਵੱਲੋਂ ਕੰਮ ਸ਼ੁਰੂ ਕਰ ਦਿੱਤਾ ਗਿਆ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼?
ਨਹੀਂ ਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਆਪਣੀ ਖੁਸ਼ੀ ਨਾਲ ਇਹ ਜ਼ਮੀਨ ਦੇ ਰਹੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਜੀ ਠੀਕ ਹੈ, ਉਹ ਅੱਗੇ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਆ, ਆਖਦੇ ਕੋਈ ਗੱਲ ਹੀ ਨਹੀਂ ਕੀਤੀ, ਜੋ ਮਰਜ਼ੀ ਆ ਮੁਆਵਜ਼ਾ ਦਿਓ ਨਾ ਦਿਓ, ਭਾਵੇਂ ਇੱਕ ਪੈਸਾ ਵੀ ਨਾ ਦਿਓ, ਅਸੀਂ ਨਹੀਂ ਡੱਕਣ ਵਾਲੇ ਤੇ ਬੰਨੇ ਨਹੀਂ ਵੀ ਅਸੀਂ ਡੱਕਨੇ ਆ।
ਤੇ ਕਿੰਨੀ ਜ਼ਮੀਨ ਆ ਰਹੀ ਤੁਹਾਡੀ ਵਿੱਚ?
ਸਾਢੇ ਸੋਲਾਂ ਕਿੱਲੇ।
ਸਾਢੇ ਸੋਲਾਂ ਕਿੱਲੇ।
ਹਾਂ।
ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ, ਖੁਸ਼ੀ ਨਾਲ ਆਪਣੀ ਜ਼ਮੀਨ ਦੇ ਰਹੇ ਹੋ?
ਆਹੋ, ਤੇ ਹੁਣ ਖੁਸ਼ੀ ਨਹੀਂ ਆ। ਜੇ ਤੁਹਾਨੂੰ ਕਿਸੇ ਡੱਕਿਆ ਤੇ ਫਿਰ ਦੱਸੋ ਵੀ ਉਹਨੂੰ।
ਇਸ ਮੌਕੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਸਾਨ ਲੱਖਾ ਸਿੰਘ ਵੱਲੋਂ ਬਿਨਾਂ ਕਿਸੇ ਸ਼ਰਤ ਦੇ ਜ਼ਮੀਨ ਦੇਣ ਦੇ ਉਪਰਾਲੇ ਦੀ ਸ਼ਲਾਘਾ ਤਾਂ ਕੀਤੀ ਹੀ ਹੈ, ਪਰ ਨਾਲ ਹੀ ਉਹਨਾਂ ਬਾਕੀ ਕਿਸਾਨਾਂ ਨੂੰ ਵੀ ਭਰੋਸਾ ਦਿੱਤਾ ਹੈ ਕਿ ਉਹ ਵੀ ਫਿਕਰ ਨਾ ਕਰਨ, ਸਰਕਾਰ ਉਹਨਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦੇਵੇਗੀ। ਇਸ ਮੌਕੇ ਡੇਰਾ ਬਾਬਾ ਨਾਨਕ ਦੇ ਐਸਡੀਐਮ ਗੁਰਸਿਮਰਨ ਸਿੰਘ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਅੱਜ ਡੇਰਾ ਬਾਬਾ ਨਾਨਕ ਵਾਲੇ ਪਾਸੇ ਆਈ ਸੀ ਪੀ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ।
ਮੈਂ ਅੱਜ ਵੇਖੋ, ਪਹਿਲੀ ਗੱਲ ਕਿ ਮੈਂ ਪੂਰੇ ਹਿੰਦੁਸਤਾਨ ਦੇ ਤੇ ਖਾਸ ਕਰਕੇ ਜਿਹੜੇ ਨਾਨਕ ਨਾਮ ਲੇਵਾ ਨੇ ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਜਿਹੜੀ ਕੋਈ ਡੈਡਲੌਕ ਵਿੱਚ ਹੋਇਆ ਫਿਰਦਾ ਸੀ ਉਹ ਡੈਡਲੌਕ ਖਤਮ ਹੋਇਆ, ਤੇ ਖਾਸ ਕਰਕੇ ਮੇਰੇ ਸਰਪੰਚ ਗੁਰਬਾ ਇਹਨਾਂ ਨੇ ਬਹੁਤ ਕਿਰਪਾ ਕੀਤੀ ਹੈ ਕਿ ਇਹਨਾਂ ਦੇ ਪਰਿਵਾਰ ਨੇ ਜਿਹੜੀ ਸਰਦਾਰ ਲੱਖਾ ਸਿੰਘ ਨੇ ਇਹ ਕਿਹਾ ਕਿ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਮੈਨੂੰ ਕੋਈ ਪੈਸਾ ਚਾਹੀਦਾ ਤੇ ਨਾ ਹੀ ਬਾਬੇ ਨਾਨਕ ਤੇ ਮੈਂ ਕੋਈ ਬਾਰਗੇਨਿੰਗ ਕਰਨੀ ਚਾਹੁੰਦਾ। ਤੇ ਇਹਨਾਂ ਨੇ ਜਿਹੜਾ ਬਹੁਤ ਬੜੀ ਵੱਡੀ ਜਿਹੜੀ ਅਰਦਾਸ, ਐਕਚੁਅਲੀ ਜੇ ਮੈਂ ਕਹੂੰਗਾ ਕਿ ਸੱਚਾ ਸਿੱਖ ਹੈ ਤੇ ਉਹ ਇਹਦੇ ਪਿਤਾ ਜੀ ਸਰਦਾਰ ਲੱਖਾ ਸਿੰਘ ਨੇ, ਸਰਪੰਚ ਸਾਹਿਬ, ਜਿਨ੍ਹਾਂ ਨੇ ਆਪਣਾ ਵਚਨ ਨਿਭਾਇਆ ਕਿ ਮੈਂ ਜੇ ਹਰ ਰੋਜ਼ ਲੋਕ ਅਰਦਾਸਾਂ ਕਰਦੇ ਨੇ ਕਿ ਤੇ ਇਸ ਪਰਿਵਾਰ ਨੇ ਉਹਦੇ 'ਚ ਮੋਹਰੀ ਹੋ ਕੇ ਕੰਮ ਕੀਤਾ। ਔਰ ਮੈਂ ਇੱਕ ਵਿਸ਼ਵਾਸ ਇਹ ਵੀ ਦਿਵਾਉਣਾ ਚਾਹੁੰਦਾ ਕਿ ਭਾਰਤ ਸਰਕਾਰ ਤੇ ਔਰ ਪੰਜਾਬ ਦੀ ਜਿਹੜੀ ਗਵਰਨਮੈਂਟ ਆ, ਕਿਸੇ ਨੂੰ ਵੀ ਕੋਈ ਮੁਆਵਜ਼ਾ ਜਿਹੜਾ ਘੱਟ ਨਹੀਂ ਮਿਲੇਗਾ। ਉਹਨਾਂ ਦੀ ਜੋ ਉਹਨਾਂ ਦੀਆਂ ਹੈਗੀਆਂ ਨੇ ਉਹਨਾਂ ਦੇ ਮੁਤਾਬਕ ਅਸੀਂ ਪੂਰਾ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕੋਸ਼ਿਸ਼ ਨਹੀਂ, ਤਕਰੀਬਨ ਅਸੀਂ ਉੱਥੋਂ ਤੱਕ ਪਹੁੰਚਾਂਗੇ। ਇਸ ਕਰਕੇ ਕਿਸੇ ਦੇ ਮਨ 'ਚ ਇਹੋ ਜਿਹੀ ਨਹੀਂ ਰਹਿਣੀ ਚਾਹੀਦੀ। ਦੇਖੋ, ਜਿਹੜੀ ਚੀਜ਼ ਗੁਰੂ ਨਾਨਕ ਸਾਹਿਬ ਦੇ ਇਹ ਰਸਤੇ ਦੀ ਬੜੀ ਦੇਰ ਉੱਥੇ ਹੀ ਖਲੋ ਕੇ ਅਰਦਾਸਾਂ ਕਰਦੇ ਰਹੇ, ਉਹਨਾਂ ਅਰਦਾਸਾਂ ਨੂੰ ਅੱਜ ਅਸਲੀ ਜਿਹੜਾ ਅੱਜ ਬੂਰ ਪਿਆ ਔਰ ਵਾਹਿਗੁਰੂ ਕਿਰਪਾ ਕਰੇਗਾ ਕਿ ਬਹੁਤ ਜਲਦੀ ਅਸੀਂ ਆਪਣਾ ਇਲਾਕਾ ਏਰੀਏ ਤੋਂ ਇਹ ਕੰਮ ਕੰਪਲੀਟ ਕਰ ਦਿਆਂਗੇ।
ਬਾਕੀ ਕਿਸਾਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ?
ਬਾਕੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਮੈਂ ਬਾਕੀਆਂ ਨੂੰ ਕਿਹਾ ਕਿ ਜਿੱਦਾਂ ਇਹ ਪਰਿਵਾਰ ਅੱਗੇ ਆਇਆ, ਜੇ ਇਹਨਾਂ ਦੇ ਮਨ 'ਚ ਕੋਈ ਖਦਸ਼ਾ ਨਹੀਂ, ਸਭ ਤੋਂ ਵੱਧ ਜੇ ਕਿਸੇ ਦੀ ਜ਼ਮੀਨ ਆਈ ਹੈ ਤਾਂ ਇਸ ਪਰਿਵਾਰ ਦੀ ਪੰਦਰਾਂ ਏਕੜ ਇਹਦੇ 'ਚ ਆ ਰਹੀ ਹੈ। ਇਹਨਾਂ ਦੇ ਤਾਂ ਤਕਰੀਬਨ ਟੋਟਲ ਜ਼ਮੀਨ ਇਹਨਾਂ ਦੀ ਉਹਦੇ ਜੇ ਇਹਨੂੰ ਇਹਨੂੰ ਕੋਈ ਅਹਿਮ ਨਹੀਂ, ਕੋਈ ਐਪਰੀਹੈਂਸ਼ਨ ਨਹੀਂ ਤੇ ਬਾਕੀ ਪਰਿਵਾਰਾਂ ਨੂੰ ਨਹੀਂ ਚਾਹੀਦੀ। ਜਿਹੜਾ ਸਰਕਾਰਾਂ ਦੇ ਉੱਤੇ ਸਰਕਾਰ ਕਦੀ ਵੀ ਆਪਣੇ ਲੋਕਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ ਅਤੇ ਉਹਨਾਂ ਦਾ ਬਣਦਾ ਹੱਕ ਜਿਹੜਾ ਮਾਰਨਾ ਨਹੀਂ ਚਾਹੁੰਦੀ।
ਇੱਕ ਰੰਧਾਵਾ ਸਾਹਿਬ, ਪਾਸਪੋਰਟ ਦੀ ਜਿਹੜੀ ਲਾਜ਼ਮੀ ਕੀਤਾ ਗਿਆ ਪਾਕਿਸਤਾਨ ਵੱਲੋਂ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹਦੇ 'ਚ ਵਾਕਿਆ ਪਹਿਲਾਂ ਗੱਲ ਕੀਤੀ ਆ ਉਹਨਾਂ ਦੇ ਨਾਲ, ਮੈਂ ਉਹਦੇ 'ਚ ਇਹ ਕਹਿਣਾ ਕਿ ਪਾਕਿਸਤਾਨ ਨੂੰ ਜਿੱਥੇ ਏਡਾ ਵੱਡਾ ਦਿਲ ਵਿਖਾਇਆ ਤੇ ਇਹੋ ਜਿਹਾ ਕੋਈ ਸਿਸਟਮ ਕਰਨਾ ਚਾਹੀਦਾ ਕਿ I card ਹੋਏ ਜਾਂ ਆਧਾਰ ਕਾਰਡ ਜਾਂ ਉਹਨਾਂ ਦੇ ਉੱਤੇ ਜਾਂ ਜਿਹੜੀ ਪਰਮਿਟ ਜਿਹੜਾ ਕਿ ਤਿੰਨ ਦਿਨ ਪਹਿਲਾਂ ਸਾਡੇ ਕੋਲ ਅਪਲਾਈ ਕਰਨ ਲੋਕ, ਦੇਖੋ ਸਾਡੇ ਵੱਲੋਂ ਜਾਣਾ ਤੇ ਸਾਡੇ ਹੀ ਵਾਪਸ ਆਉਣਾ, ਇਹ ਜਿਹਨੂੰ ਕੋਰੀਡੋਰ ਦਾ ਮਤਲਬ ਵੀ ਹੋਇਆ ਕਿ ਇਹਦੇ 'ਤੇ ਇਹੋ ਜਿਹੀ ਕੋਈ ਸਟਿਪੂਲੇਸ਼ਨ ਨਹੀਂ ਲਾਉਣੀ ਚਾਹੀਦੀ ਕਿ ਪਾਸਪੋਰਟ ਪਾਸਪੋਰਟ ਦਾ ਜਿਹੜਾ ਇਹਨੂੰ ਬਿਲਕੁਲ ਖਤਮ ਕਰਨਾ ਚਾਹੀਦਾ। ਔਰ ਜਿਹੜੀ ਮੇਰੇ ਖਿਆਲ ਹੈ ਕਿ ਅਗਲੀ ਮੀਟਿੰਗ ਹੋਏਗੀ ਉਹਦੇ 'ਚ ਪਾਸਪੋਰਟ ਦਾ ਜਿਹੜਾ ਮਸਲਾ ਸੋਲਵ ਜਿਹੜਾ ਹੋ ਜਾਏਗਾ।
ਧੰਨਵਾਦ। ਜ਼ਮੀਨ ਐਕਵਾਇਰ ਦਾ ਕੰਮ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ, ਇਸ ਤਰ੍ਹਾਂ ਜੀ ਜਿਹੜਾ ਲੈਂਡ ਐਕੁਜੀਸ਼ਨ ਦਾ ਜਿਹੜਾ ਪ੍ਰੋਸੈਸ ਜਿਹੜਾ ਉਹ ਸ਼ੁਰੂਆਤ ਉਹਦੀ ਕੀਤੀ ਗਈ ਸੀ ਤੇ ਅੱਜ ਜਿਹੜਾ ਆਈ ਸੀ ਪੀ ਜਿਹੜਾ ਬਣਨਾ ਡੇਰਾ ਬਾਬਾ ਨਾਨਕ ਵਿੱਚ ਤੇ ਉਹਦੀ ਜਿਹੜੀ ਡੀਮਾਰਕੇਸ਼ਨ ਪਿਛਲੇ ਦਿਨਾਂ 'ਚ ਹੋਈ ਆ, ਉਹਦੇ ਸਬੰਧ 'ਚ ਜਿਹੜੀ ਲੈਂਡ ਕਲੀਅਰੈਂਸ ਜਿਹੜੀ ਆ ਉਹ ਅੱਜ ਅਸੀਂ ਕਰ ਰਹੇ ਹਾਂ। ਤੇ ਇਹਦੇ 'ਚ ਕਿਸਾਨਾਂ ਵੱਲੋਂ ਜਿਹੜਾ ਸਾਨੂੰ ਮਿਲ ਕੇ ਜਿਹੜਾ ਉਹ ਕੰਸੈਂਟ ਦਿੱਤਾ ਗਿਆ ਕਿ ਉਹ ਵੀ ਚਾਹੁੰਦੇ ਨੇ ਕਿ ਜਿਹੜੀ ਇਹਦੀ ਉਸਾਰੀ ਆ ਉਹ ਜਲਦੀ ਤੋਂ ਜਲਦੀ ਕੀਤੀ ਜਾਵੇ ਤੇ ਇਸੇ ਸਬੰਧ ਵਿੱਚ ਜਿਹੜਾ ਅੱਜ ਲੈਂਡ ਪੋਰਟ ਅਥਾਰਟੀ ਵੱਲੋਂ ਜਿਹੜਾ ਅੱਜ ਇਹਦੀ ਸ਼ੁਰੂਆਤ ਜਿਹੜੀ ਉਹ ਕੀਤੀ ਗਈ ਆ।
ਇੱਕ ਇਹੀ ਕਿਸਾਨ ਸਹਿਮਤ ਨੇ ਜਾਂ ਹੋਰ ਵੀ ਕਿਸਾਨ ਜਿਹੜੇ ਕਹਿੰਦੇ ਕਿ ਸਾਡੀ ਜ਼ਮੀਨ ਤੇ ਵੀ ਤੁਸੀਂ ਬਣਾ ਸਕਦੇ ਹੋ?
ਤਿੰਨ ਪਿੰਡਾਂ ਦਾ ਰਕਬਾ ਜਿਹੜਾ ਉਹ ਕੋਰੀਡੋਰ 'ਚ ਆਉਂਦਾ ਜੀ ਤੇ ਇੱਕ ਦਾ ਜਿਹੜਾ ਆਪਣੇ ਆਈ ਸੀ ਪੀ 'ਚ ਆਉਂਦਾ ਵਾ। ਸਾਡੀ ਸਾਰੇ ਪਿੰਡਾਂ ਦੇ ਕਿਸਾਨਾਂ ਨਾਲ ਜਿਹੜੀ ਆ ਉਹ ਗੱਲਬਾਤ ਹੋ ਚੁੱਕੀ ਆ ਤੇ ਸਾਰਿਆਂ ਵੱਲੋਂ ਹੀ ਜਿਹੜੀ ਹੈ ਸਹਿਮਤੀ ਦਿੱਤੀ ਗਈ ਹੈ। ਕੁਝ ਉਹਨਾਂ ਦੇ ਕਲੇਮਸ ਸਾਡੇ ਵੱਲ ਆਏ ਨੇ, ਕੁਝ ਡੈਮੇਜਸ ਉਹਨਾਂ ਨੇ ਸਾਨੂੰ ਦੱਸੇ ਨੇ ਤੇ ਉਹ ਅਸੀਂ ਇਨਕੋਰਪੋਰੇਟ ਕਰਕੇ ਜਿਹੜਾ ਅਵਾਰਡ ਬਣਾ ਰਹੇ ਹਾਂ ਤੇ ਸਾਰਿਆਂ ਦੀ ਸਹਿਮਤੀ ਨਾਲ ਜਿਹੜਾ ਉਹ ਅਸੀਂ ਇਹ ਪ੍ਰੋਸੀਡ ਕਰ ਰਹੇ ਹਾਂ।
ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਅੱਜ ਦੇ ਕੰਮ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਲੋਕਾਂ 'ਚ ਵੀ ਖੁਸ਼ੀ ਦਾ ਮਾਹੌਲ ਹੈ। ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।